ਬਾਰਸ਼ ਦਾ ਟਾਈਮ ਕਦੇ ਵੀ ਵਾਪਸ ਆ ਸਕਦੀ ਆ ਤੇ ਕੁਝ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਜੇ ਢਾਇਆ ਨਹੀਂ ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ ਕਿੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ ਕਾਦੀਆਂ ਜਥੇਬੰਦੀ ਪਿਛਲੇ 7-8 ਸਾਲਾਂ ਤੋਂ ਇਸ ਹੰਕਾਰਸ਼ ਕਰਦੀ ਆ ਰਹੀ ਹੈ ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ ਖੜਾ ਦਾ ਪਾਣੀ ਆਉਂਦਾ ਹਜ਼ਾਰਾਂ ਏਕੜ ਫਸਲ ਹੈ ਇਸ ਡਰੇਨ ਬੰਦ ਹੋਣ ਦੇ ਕਾਰਨ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਪ੍ਰਸਾਦ ਦੇ ਨਾਲ ਉਹਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ 40-50 ਸਾਲ ਤੋਂ ਕਬਜ਼ਾ ਕੀਤਾ ਹੋਇਆ ਹੈ ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ ਇੱਕ ਕੋਲਡ ਸਟੋਰ ਆ ਉਹ ਕੰਦ ਪ੍ਰੋਪਰ ਇਹਦੇ ਵਿੱਚ ਆ ਰਹੀ ਹੈ ਮਿੰਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾਇ ਨਹੀਂ ਰਿਹਾ ਨਾ ਅੱਗੇ ਮਿੰਤੀ ਹੋ ਰਹੀ ਹੈ ਨਹਿਰੀ ਵਿਭਾਗ ਵਾਲੇ ਨੇ ਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਸਾਇਆ ਕਾਦੀਆਂ ਜ਼ਿਲ੍ਹਾ ਲੁਧਿਆਣਾ ਹਫਤੇ ਦੇ ਵਿੱਚ ਦੂਜੀ ਵਾਰੀ ਤੁਸੀਂ ਖੰਨਾ ਰਾਹੋ ਰੋਡ ਨੂੰ ਬੰਦ ਕੀਤਾ ਵਾ ਧਰਨਾ ਲਾਇਆ ਵਾ ਕੀ ਕਰਨ ਦੇਖੋ ਇਹ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਟ੍ਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਢੰਡਿਆ ਸੈਫਨ ਤੱਕ ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ ਕਿਉਂਕਿ ਜਰ ਵੀ ਹਰ ਸਾਲ ਬਾੜ ਆਉਂਦੀ ਆ ਸਾਡੇ ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ ਪਰ ਕੱਲ ਫੇਰ ਉੱਥੇ ਮੰਤਰੀ ਦਾ ਵੀ ਕੰਮ ਬਾਰੋਕ ਦਿੱਤਾ ਗਿਆ ਵਾ ਤੇ ਕੰਮਾਂ ਵਾ ਪੰਡਾ ਅਸੀਂ ਉਸ ਰੋਸ ਵੱਜੋ ਅੱਜ ਧਰਨਾ ਲਾਇਆ ਗਿਆ। ਪਰਸੋ ਵੀ ਤੁਹਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਉਹ ਵੀ ਚਲਵਾਤੀ। ਪ੍ਰਸ਼ਾਸਨ ਨੇ ਸਾਨੂੰ ਕਹਲ ਉਤਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ ਮਿੰਤੀ ਕਰਾਵਾਂਗੇ ਪਰ ਮਿੰਤੀ ਦਾ ਕੰਮ ਬੰਦ ਹੋ ਗਿਆ ਕੱਲ ਕੋਈ ਨਹੀਂ ਮਿੰਤੀ ਆਖੀ। ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ ਉਤੋਂ ਕਹਾ ਬੰਦਾ ਕਿਉਂਕਿ ਬਾਰਸ਼ ਦਾ ਟਾਈਮ ਆ ਕਦੇ ਵੀ ਬਾਰਸ਼ ਆ ਸਕਦੀ ਆ ਤੇ ਕੁਝ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਅਜੇ ਢਾਇਆ ਨਹੀਂ ਗਿਆ। ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ। ਧਰਨਾ ਦਾ ਸ਼ੁਰੂਆਤ ਕੀਤਾ ਗਿਆ ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂ ਮਨਪ੍ਰੀਤ ਸਿੰਘ ਖਾਲਸਾ ਜ਼ਿਲ੍ਹਾ ਜਰਨਲ ਸੈਕਟਰ ਬੀਕੇਜੂ ਕਾਦੀ ਆ ਧਰਨਾ ਲਾਇਆ ਕੀ ਹੈ ਇਹ ਧਰਨਾ ਜਿਹੜਾ ਲਾਇਆ ਅਸੀਂ ਇੱਕ ਸਾਡੇ ਇਲਾਕੇ ਦੀ ਡਰੇਨ ਹੈ ਜੋ ਪਿੰਡ ਊਰਨਾ ਤੋਂ ਢੰਡੇ ਪਿੰਡ ਤੱਕ ਕਰੀਬ 4 ਕਿਲੋਮੀਟਰ ਦਾ ਇਹਦਾ ਲੰਬਾ ਏਰੀਆ ਹੈ ਇੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ ਕਾਦੀਆਂ ਜਥੇਬੰਦੀ ਪਿਛਲੇ 7-8 ਸਾਲਾਂ ਤੋਂ ਇਹ ਸੰਘਰਸ਼ ਕਰਦੀ ਆ ਰਹੀ ਹੈ ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ ਫੜਾਂ ਦਾ ਪਾਣੀ ਆਉਂਦਾ ਹਜ਼ਾਰਾਂ ਏਕੜ ਫਸਲ ਹੈ ਇਸ ਡਰੇਨ ਬੰਦ ਹੋਣ ਦੇ ਕਾਰਨ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ ਸਾਡੀ ਮਿਹਨਤ ਨੂੰ ਗੂਰ ਪਿਆ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਇਹਦੇ ਦੀ ਇਹਦੀ ਮਿੰਨਤੀ ਕਰਵਾ ਕੇ ਗੜੀ ਪਿੰਡ ਦੀ ਮਿੰਨਤੀ ਕਰਵਾ ਕੇ ਜਦੋਂ ਅੱਗੇ ਮਿੰਨਤੀ ਕਰਵਾਉਣ ਲੱਗੇ ਤਾਂ ਕੁਝ ਬੰਦਿਆਂ ਨੇ ਇਹ ਮਿੰਨਤੀ ਬੰਦ ਕਰਵਾ ਦਿੱਤੀ ਗਈ ਉਸ ਤੋਂ ਬਾਅਦ ਸਾਡੀ ਲਗਾਤਾਰ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ ਪਰसों 3 ਵਜੇ ਐਸ ਡੀ ਐਮ ਦਫ਼ਤਰ ਤੇ ਪ੍ਰਸ਼ਾਸਨ ਨਾਲ ਮੀਟਿੰਗ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਇਹਦਾ ਕੰਮ ਜਿਹੜਾ ਕੱਲ ਲੰਘ ਚੁੱਕਿਆ ਵੀ ਉਸ ਨੂੰ ਸ਼ੁਰੂ ਕੀਤਾ ਜਾਊਗਾ ਲੇਕਿਨ ਉਹ ਕੰਮ ਹਲੇ ਤੱਕ ਸ਼ੁਰੂ ਨਹੀਂ ਕੀਤਾ ਪਤਾ ਨਹੀਂ ਕਿਸ ਦਿਵਾ ਅੰਦਰ ਪ੍ਰਸ਼ਾਸਨ ਜਿਹੜਾ ਇਹ ਕੰਮ ਕਰ ਰਿਹਾ ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਬਰਸਾਤ ਦੇ ਨਾਲ ਉਹ ਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ 40-50 ਸਾਲ ਤੋਂ ਕਬਜ਼ਾ ਕੀਤਾ ਹੋਇਆ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਪ੍ਰਸ਼ਾਸਨ ਇਹ ਕੰਮ ਨਹੀਂ ਸ਼ੁਰੂ ਕਰ ਰਿਹਾ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਅੱਜ ਅਸੀਂ ਧਰਨਾ ਲਾ ਕੇ ਬੈਠ ਚੁੱਕੇ ਹਾਂ। ਹੁਣ ਅਸੀਂ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਇਹਦਾ ਕੰਮ ਦੁਬਾਰਾ ਸ਼ੁਰੂ ਨਹੀਂ ਹੁੰਦਾ। ਉਹਨਾਂ ਦੇ ਦਵਾ ਨਹੀਂ ਕੀ ਆਣ ਦਾ ਕੀ ਚਿੱਤਰ ਆ ਵੀ ਕੋਈ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਆ ਕੇ ਕਿੱਤਾ। ਨਹੀਂ ਅਸੀਂ ਕਹਿ ਨਹੀਂ ਸਕਦੇ ਵੀ ਸਰਕਾਰੀ ਪਤਾ ਨਹੀਂ ਸਮਝ ਤੋਂ ਬਾਹਰ ਹੈ ਵੀ ਉਹ ਕੀ ਕਾਰਨ ਕੀ ਨੇ। ਕਈ ਨਿਆਂਜ ਸਾਰੀਆਂ ਹੋਈਆਂ ਹੋਈਆਂ ਨੇ। ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ। ਇੱਕ ਕੋਲਡ ਸਟੋਰ ਆ ਉਹ ਕੰਦ ਪ੍ਰਾਪਰ ਇਹਦੇ ਵਿੱਚ ਆ ਰਹੀ ਹੈ ਬੇਨਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾਇਂ ਨਹੀਂ ਰਿਹਾ ਨਾ ਅੱਗੇ ਬੇਨਤੀ ਹੋ ਰਹੀ ਹੈ ਨਹਿਰੀ ਵਿਭਾਗ ਵਾਲੇ ਨੇ ਕ੍ਰਿਸ਼ਨ ਕੁਮਾਰ ਨੇ ਜਿਹੜੇ ਨਹਿਰੀ ਵਿਭਾਗ ਜਿਹੜੇ ਇਹਨਾਂ ਦੇ ਸਚਾਈ ਵਿਭਾਗ ਦੇ ਸਕੱਤਰ ਨੇ ਸਾਰੇ ਸਾਰਿਆਂ ਦੇ ਵਿੱਚ ਇਹ ਆ ਵੀ ਉਹ ਬੜੇ ਕਾਬਲ ਅਫਸਰ ਨੇ ਬੜੇ ਅ ਬੜੇ ਸੂਝਵਾਨ ਅਫਸਰ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨਹਿਰੀ ਵਿਭਾਗ ਤੇ ਕਬਜ਼ਾ ਹੋਇਆ ਹੈ ਪਿਛਲੇ 40 ਸਾਲਾਂ ਤੋਂ ਕਿ ਉਹ ਵੀ ਖਾਲੀ ਨਹੀਂ ਕਰਵਾ ਰਹੇ ਧਰਨਾ ਕਿੰਨੇ ਸਮੇਂ ਲਈ ਲੱਗੇਗੀ ਧਰਨਾ ਅਣ ਮਿੱਥੇ ਸਮੇਂ ਲਈ ਲੱਗ ਚੁੱਕਿਆ ਜੀ ਕਿਉਂਕਿ ਅਸੀਂ ਪਿਛਲੇ ਫ੍ਰਾਈਡੇ ਧਰਨਾ ਲਾਇਆ ਸੀ ਸਾਨੂੰ ਭਰੋਸਾ ਦਿੱਤਾ ਸੀ ਵੀ ਸੋਮਵਾਰ ਕੰਮ ਸ਼ੁਰੂ ਹੋ ਜਾਊਗਾ ਸੋਮਵਾਰ ਪ੍ਰਸ਼ਾਸਨ ਨੇ ਮੀਟਿੰਗ ਕਰ ਲਈ ਕੱਲ ਮੰਗਰਵਾਰ ਲੰਘ ਗਿਆ ਸੋ ਅੱਜ ਬੁੱਧਵਾਰ ਹੈ ਅੱਜ ਅਸੀਂ ਆੱਕ ਕੇ ਕਿਉਂਕਿ ਬਰਸਾਤਾਂ ਦੇ ਦਿਨ ਨੇ ਪਰਸੋਂ ਤੋਂ ਅਲਰਟ ਦੱਸਿਆ ਹੋਇਆ ਗਵਰਨਮੈਂਟ ਹੀ ਦੱਸ ਰਹੀ ਹੈ ਵੀ ਭਾਰੀ ਮੀਂਹ ਹੈ ਹੁਣ ਅਸੀਂ ਅੱਜ ਪੱਕੇ ਤੌਰ ਤੇ ਬੈਠ ਗਏ ਲੋਕ ਆ ਰਹੇ ਨੇ ਉਹਨਾਂ ਚਿਰ ਅਸੀਂ ਉੱਠਣਾ ਨਹੀਂ ਜਿੰਨਾ ਚਿਰ ਇਹਦਾ ਕੰਮ ਪ੍ਰੋਪਰ ਤੌਰ ਤੇ ਸ਼ੁਰੂ ਨਹੀਂ ਸਰਸਵਤੀ ਜੀ ਤੁਹਾਡੇ ਕੋਲ ਕੋਈ ਆਇਆ ਨਹੀਂ ਹਲੇ ਕੋਈ ਨਹੀਂ ਆਇਆ ਕਿਉਂਕਿ ਹੁਣੇ ਬੈਠੇ ਆ ਹਲੇ 15 ਮਿੰਟ ਹੋਏ ਨੇ ਹਲੇ ਤੱਕ ਕੋਈ ਨਹੀਂ ਆਇਆ ਸਾਡੇ ਕੋ ਆਵੇ ਨਾ ਆਵੇ ਕੰਮ ਸ਼ੁਰੂ ਕਰ ਦਵੇ ਅਸੀਂ ਆਪਣੇ ਕੋ ਸੱਜ ਕੇ ਕਿਸੇ ਨੂੰ ਲੈਣਾ ਕੀ ਆ ਅਸੀਂ ਇਹ ਉੱਠ ਖੜਾਂ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਜ਼ਿਲ੍ਹਾ ਮੀਂਦੋ ਪ੍ਰਧਾਨ ਬੀਕੇ ਜੂ ਕਾਦੀਆਂ ਥੰਨਾ ਰਾਹੋ ਰੋਡ ਤੇ ਤੁਸੀਂ ਦਰਵਾਜ਼ਾ ਲਾਇਆ ਹੋਇਆ ਵਾ ਕੀ ਕਾਰਨ ਇਹਦਾ ਕਾਰਨ ਆ ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚਿਓ ਆਹ ਇਹ ਪਿੰਡ ਊਰਨ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਪਾਥਲਾ ਪਾਲ ਮਰਾਂ ਦੇ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ ਪਿਛਲੇ 40-50 ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ ਸਾਡੇ ਜਥੇਬੰਦੀ ਬੀ.ਜੀ.ਯੂ ਕਾਦੀਆਂ ਪਿਛਲੇ 7-8 ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖਲਵਾਉਣ ਦਾ ਯਤਨ ਕਰ ਰਹੀ ਆ ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਿੰਨਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਿਆ ਸੀ ਪਟਾਈ ਦਾ ਹੁਣ ਦੋ ਤੇ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਤੁਹਾਡੀ ਪਰਸੋ ਵੀ ਕਮੇਟੀਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਦੀ ਦੋਏ ਜੱਥੇਬੰਦੀਆਂ ਬੁਲਾਇਆ ਗਿਆ ਸੀ ਸਾਰੇ ਆਲੇ-ਦਾਲ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਇਆ ਗਿਆ ਸੀ ਜਿਹਦੇ ਵਿੱਚ ਤੁਹਾਡੇ ਨਾਲ ਦੀ ਜੱਥੇਬੰਦੀ ਆ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀ ਇਹਦਾ ਸਰਕਾਰੀ ਡਰੇਨ ਆ ਇਹਦਾ ਨਿਕਲੇਦਾ ਆਪਣੇ ਆ ਜਿਹੜੀ ਅਸੀਂ ਪਿੰਡ ਡੁੱਬਦਿਆਂ ਤਿੰਨ ਚਾਰ ਪਿੰਡ ਡੁੱਬਦਿਆਂ ਪਾਣੀ ਉਰਿਆ ਕੇ ਇਕੱਠਾ ਹੋ ਜਾਂਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ ਪਰ ਜਿਹੜੇ ਕਬਜ਼ਾਕਾਰੀ ਰੋਗ ਰਹੇ ਉਹ ਨਹੀਂ ਮੰਨ ਰਹੇ ਜੀ ਜਿਹੜਾ ਤਾਲਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏ ਇਹ ਹੁਣ ਜੀ ਅਸੀਂ ਪੱਕਾ ਧਾਰਨਾ ਲਾ ਦਿੱਤਾ ਇਹਦਾ ਕਦੇ ਸਨ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ ਹੁਣ ਅਸੀਂ ਜਦੋਂ ਥੇ ਜੇ ਸਿੱਰੇ થી ਕੰਮ ਨਹੀਂ ਹੁੰਦਾ ਅਸੀਂ ਨਹੀਂ ਉੱਠਣਾ ਹੈਗਾ ਜੀ